ਹੋਈ। ਕਲਯੁਗ ਦੀ ਆਯੂ ਪੂਰੀ। Nehklank ਨੇ ਆ ਕੇ ਆਪਣਾ ਡੰਕਾ ਵਜਾਇਆ। ਉੱਠ ਗਈ ਸਭਾ ਮਲੇਛ ਕੀ, ਕਰ ਕੂੜਾ ਪਸਾਦ, ਡੰਕਾ ਵਜੇ ਫਤਿਹ ਕਾ, Nehklank ਹੋਏ ਅਵਤਾਰ। ਉਹ ਅਵਤਾਰ ਪ੍ਰਮਾਤਮਾ ਆ ਚੁੱਕੇ ਹਨ। ਸੋ ਜਿਹੜੀ ਇੱਕ ਸੱਚ ਦੀ ਗੱਲ ਹੁੰਦੀ ਆ, ਦਾਸ ਆਪ ਜੀ ਦਾ ਜ਼ਿਆਦਾ ਸਮਾਂ ਨਹੀਂ ਲਵੇਗਾ। ਉਹ ਪ੍ਰਮਾਤਮਾ ਨੇ ਆ ਕੇ 24 ਗ੍ਰੰਥਾਂ ਦੀ ਹਰਬਾਣੀ ਦਿੱਤੀ। ਹਰਬਾਣੀ ਇਸ ਕਰਕੇ ਉਹ ਹਰ ਨੇ ਆਪ ਆ ਕੇ ਲਿਖਵਾਈ, ਇਸ ਕਰਕੇ ਉਹ ਹਰਬਾਣੀ ਆ। 22 ਨੰਬਰ ਗ੍ਰੰਥ ਦੀ ਮੈਂ ਆਪ ਜੀ ਨਾਲ ਲਿੰਕ ਸਾਂਝੀ ਕਰਾਂਗਾ ਕਿ ਹਮੇਸ਼ਾ ਜਿਹੜਾ ਜੀਵ ਪ੍ਰਾਣੀ ਸੱਚ ਦੀ ਗੱਲ ਕਰਦਾ, ਉਸ ਨੂੰ ਮਾਤਲੋਕ ਦੇ ਵਿੱਚ ਕੀ ਵਡਿਆਈ ਮਿਲਦੀ ਹੈ। ਸੱਚ ਦਾ ਬੂਟਾ ਕਦੇ ਨਾ ਜਾਵੇ ਹੁੱਲ। ਸੱਚ ਦਾ ਬੂਟਾ ਕਦੇ ਨਹੀਂ ਹੁੱਲਦਾ, ਕਦੇ ਵੀ ਨਹੀਂ ਹੁੱਲਦਾ। ਪੱਤ ਟਹਿਣੀ ਫੁੱਲ ਫਲ ਆਪ ਲਗਾਈਆ, ਜਨ ਭਗਤਾਂ ਦੀਪਕ ਹੋਵੇ ਕਦੇ ਨਾ ਗੁੱਲ। ਜਿਹੜੇ ਉਹਦੇ ਭਗਤ ਹੁੰਦੇ ਆ ਪ੍ਰਮਾਤਮਾ ਦੇ, ਸੱਚ ਦੀ ਗੱਲ ਕਰਨ ਵਾਲੇ, ਉਹਨਾਂ ਦਾ ਕਦੇ ਵੀ ਬੂਟਾ ਦੀਪਕ ਕਦੇ ਗੁੱਲ ਨਹੀਂ ਹੁੰਦਾ। ਨੂਰ ਜੋਤ ਜੋਤ ਰੁਸ਼ਨਾਈਆ, ਸਤਿਗੁਰ ਸ਼ਬਦ ਕਹੇ ਜਨ ਭਗਤ ਸੁਹੰਜਣੇ ਫੁੱਲ। ਸੁਹੰਜਣੇ ਫੁੱਲ ਹਰ ਕਰਤਾ ਆਪ ਮਹਿਕਾਈਆ, ਜਿਨ੍ਹਾਂ ਦਾ ਮਾਲਕ ਇੱਕ ਕੰਤ ਹੁੱਲ, ਸੱਚਖੰਡ ਨਿਵਾਸੀ ਨਜ਼ਰੀ ਆਈਆ। ਜੋ ਧਰਮ ਦੀ ਧਾਰ ਦਸੇ ਅਸੂਲ, ਗੋਬਿੰਦ ਪਾਤਸ਼ਾਹ ਜੀ ਨੇ 52 ਅਸੂਲ ਦਿੱਤੇ ਸੀ ਮਾਤਲੋਕ ਦੇ ਵਿੱਚ, ਪਰ ਉਹ ਅਸੂਲ ਕਿਸੇ ਨੇ ਕਾਇਮ ਨਹੀਂ ਕੀਤੇ। ਇੱਥੇ ਵੀ ਆ ਕੇ Nehklank kalki Avtar ਨੇ ਆ ਕੇ ਪ੍ਰਗਟਾਵਾ ਕਰਕੇ ਆਪਣੇ 33 ਅਸੂਲ ਦਿੱਤੇ ਆਪਣੇ ਭਗਤਾਂ ਨੂੰ। ਉਹਦੇ ਸੇ ਅਸੂਲ, ਜਿਹੜਾ ਸਿੱਖ ਉਸ ਦੇ ਅਸੂਲ ਤੇ ਚੱਲੇਗਾ, ਉਹ ਉਸ ਦਾ ਭਗਤ ਹੋਵੇਗਾ। ਜੋ ਧਰਮ ਦੀ ਧਾਰ ਦਸੇ ਅਸੂਲ, ਅਸਲੀਅਤ ਆਪਣੀ ਇੱਕ ਦਰੜਾਈਆ, ਪ੍ਰੇਮ ਪ੍ਰੀਤੀ ਬਖਸ਼ ਮਕੂਲ ਮੁਕੰਮਲ ਆਪਣਾ ਹੁਕਮ ਵਰਤਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਹੁਕਮ ਇੱਕ ਸੁਲਾਈਆ। ਸਤਿਗੁਰ ਸ਼ਬਦ ਕੇ ਫੁੱਲਾਂ ਵਾਂਗ ਜਾਓ ਮਹਿਕ। ਇੱਕ ਫੁੱਲਾਂ ਦੇ ਵਾਂਗ ਕੀ ਹੋ ਜੋ ਮਹਿਕ, ਫੁੱਲ ਦੀ ਮਹਿਕ ਕਿਸ ਤਰ੍ਹਾਂ ਦੀ ਹੁੰਦੀ ਹੈ, ਉਸ ਤਰ੍ਹਾਂ ਦੀ ਹੋ ਜੋ। ਇਹ ਸਾਰੀ ਮਾਨਵ ਜਾਤੀ ਨੂੰ ਸੰਦੇਸ਼ ਆ, ਇਹ ਇਕੱਲਾ ਸਾਡੇ ਵਾਸਤੇ ਸੰਦੇਸ਼ ਨਹੀਂ। ਫੁੱਲਾਂ ਵਾਂਗ ਜਾਓ ਮਹਿਕ, ਖੁਸ਼ਬੂ ਪ੍ਰੇਮ ਵਾਲੀ ਪ੍ਰਗਟਾਈਆ। ਕਿਹੜੀ ਖੁਸ਼ਬੂ ਆਵੇ? ਪ੍ਰੇਮ ਵਾਲੀ। ਗੱਲ ਸਾਰੀ ਪ੍ਰੇਮ ਦੀ ਹੈ।
ਧਰਮ ਦਵਾਰੇ ਬਣੋ ਲਾਇਕ, ਉਹ ਲਾਇਕ ਪੁੱਤ ਬਣੋ। ਹਰ ਜਨ ਆਪਣਾ ਰੂਪ ਬਦਲਾਈਆ। ਹਰ ਹਰ ਭਗਵਾਨ ਆ, ਜਨ ਉਸ ਦੇ ਭਗਤ ਆ। ਧੁਰ ਦਾ ਮਾਲਕ ਤੱਕੋ ਨਾਇਕ, ਨਰ ਨਰਾਇਣ ਨੂਰ ਇਲਾਹੀਆ। ਜਿਸ ਦੀਆਂ ਅਵਤਾਰਾਂ ਪੈਗੰਬਰਾਂ, ਜਿਸ ਦੀਆਂ ਅਵਤਾਰਾਂ ਪੈਗੰਬਰਾਂ ਮੰਨੀ ਹਦਾਇਤ। ਅੱਜ ਸੰਸਾਰ ਗੁਰੂ ਅਵਤਾਰਾਂ ਨੂੰ ਮੰਨੀ ਜਾਂਦਾ, ਪਰ ਗੁਰੂ ਅਵਤਾਰ ਪੈਗੰਬਰ ਕਿਹਨੂੰ ਮੰਨ ਕੇ ਗਏ? ਅਕਾਲ ਪੁਰਖ ਦਾ ਡੋਲਾ ਕਾ ਕੇ ਕਿ ਉਸ ਦੀ ਮਨੌਤ ਕਰਿਓ। ਮੰਨੀ ਹਦਾਇਤ ਗੁਰੂ ਗੁਰਦੇਵ ਸੀਸ ਨਿਵਾਈਆ। ਜੋ ਸੱਚ ਵਸਤ ਭਗਤਾਂ ਕਰੇ ਅਨਾਇਤ, ਭਗਵਾਨ ਆਪਣੀ ਦਇਆ ਕਮਾਈਆ। ਸਤਿਗੁਰ ਸ਼ਬਦ ਕੇ ਧੁਰ ਦੇ ਫੁੱਲ ਬਣ ਜਾਓ ਚੰਗੇ, ਚੰਗੇ ਫੁੱਲ ਬਣ ਕੇ ਅੱਗੇ ਆਓ। ਕੂੜੀ ਕਿਰਿਆ ਦੇਣੀ ਕਢਾਈਆ, ਭਗਤ ਭਗਤਾਂ ਨਾਲ ਕਰਨ ਨਾ ਦੰਗੇ। ਅਸੀਂ ਆਪਣੇ ਘਰਾਂ 'ਚ ਦੰਗੇ ਕਰੀ ਜਾਂਦੇ ਆ, ਪਰ ਅਸੀਂ ਕਹਿੰਦੇ ਆ ਜੀ ਉਹ ਤਾਂ ਉਹ ਦੰਗੇ ਕਰਦਾ। ਅਸੀਂ ਆਪਣੇ ਆਪ ਤੇ ਮਹਿਸੂਸ ਨਹੀਂ ਕਰਦੇ ਅਸੀਂ ਕੀ ਕਰਦੇ ਪਏ ਆ, ਅਸੀਂ ਦੂਸਰੇ ਤੇ ਗੱਲ ਕਰਦੇ ਆ। ਭਗਤ ਭਗਤਾਂ ਨਾਲ ਕਰਨ ਨਾ ਦੰਗੇ, ਗੁੱਸਾ ਗਿਲਾ ਨਾ ਕੋਈ ਜਨਾਈਆ। ਇਹ ਅਸੂਲ ਨੇ ਪਰਮਾਤਮਾ ਦੇ। ਪਰ ਕੀ ਅਸੀਂ ਭਗਵਾਨ ਨੂੰ ਜੈਕਾਰੇ ਲਾ ਕੇ ਜਾਂ ਉਹਨੂੰ ਮੰਨ ਕੇ ਉਹਦੇ ਅਸੂਲ ਤੇ ਨਹੀਂ ਚੱਲਾਂਗੇ ਤਾਂ ਸਾਨੂੰ ਭਗਵਾਨ ਮਿਲ ਜੂ? ਨਹੀਂ। ਪਿਛਲੇ ਵੇਲੇ ਸਭ ਦੇ ਲੰਘੇ, ਅੱਗੇ ਆਪਣਾ ਹੁਕਮ ਸੁਣਾਈਆ। ਤੁਸੀਂ ਬੰਦਿਆਂ ਵਰਗੇ ਨਹੀਂ ਬੰਦੇ। ਸਤਿਗੁਰ ਸ਼ਬਦ ਕੀ ਕਹਿੰਦਾ ਜਨ ਭਗਤਾਂ ਨੂੰ ਕਿ ਤੁਸੀਂ ਬੰਦਿਆਂ ਵਰਗੇ ਬੰਦੇ ਨਹੀਂ ਜੇ। ਅਸੀਂ ਆਪਣਾ ਆਪ ਸੰਸਾਰ ਦੇ ਵਿੱਚ ਮਿਲਾ ਲੈਂਦੇ ਆ, ਪਰ ਜਿਹੜਾ ਪ੍ਰਭੂ ਉਸ ਤੇ ਕਿਰਪਾ ਕਰ ਦੇਵੇ, ਜੇ ਉਹ ਪ੍ਰਭੂ ਆਪ ਆ ਕੇ ਉਸ ਨੂੰ ਭਗਤ ਬਣਾ ਲਵੇ, ਜਨ ਭਗਤ ਬਣਾ ਲਵੇ, ਤਾਂ ਉਹ ਫਿਰ ਉਹ ਬੰਦਿਆਂ ਵਰਗਾ ਬੰਦਾ ਵੀ ਨਹੀਂ ਰਹਿ ਜਾਂਦਾ। ਤੁਸੀਂ ਬੰਦਿਆਂ ਵਰਗੇ ਨਹੀਂ ਬੰਦੇ, ਬਿਨਾਂ ਬੰਦਗੀ ਤੋਂ ਬੰਦਗੀ ਵਾਲੇ ਦਿੱਤੇ ਪ੍ਰਗਟਾਈਆ। ਬਿਨਾਂ ਬੰਦਗੀ ਤੋਂ ਤੁਹਾਨੂੰ ਉਸਨੇ ਮਾਤ ਲੋਕ ਦੇ ਵਿੱਚ ਕਿਰਪਾ ਕੀਤੀ, ਤੁਹਾਨੂੰ ਰਹਿਮਤਾਂ ਦਾ ਭੰਡਾਰ ਦੇ ਕੇ ਉਸਨੇ ਆਪਣਾ ਜਨ ਭਗਤ ਬਣਾਇਆ। ਤੁਹਾਡਾ ਖੇਲ ਵੇਖ ਕੇ ਰਾਏ ਧਰਮ ਕੰਬੇ। ਐਡੀ ਕਿਰਪਾ ਭਗਤਾਂ ਦੇ ਉਸ Nehklank kalki Avtar ਨੇ ਕੀਤੀ।
ਤੁਹਾਡਾ ਖੇਲ ਵੇਖ ਕੇ ਰਾਏ ਧਰਮ ਚਿੱਤਰ ਗੁਪਤ ਕੰਬੇ, ਲਾੜੀ ਮੌਤ ਅੱਖ ਦਬਾਈ ਆ। ਜਿਨ੍ਹਾਂ ਦੇ ਪੈਂਡੇ ਅੱਗੇ ਰਹੇ ਨਹੀਂ ਲੰਬੇ, ਪਾਂਧੀ ਪੰਧ ਨਾ ਕੋਈ ਪਵਾਈ ਆ। ਸਤਿਗੁਰ ਸ਼ਬਦ ਕਹੇ, ਸਾਚਾ ਧਰਮ ਦਾ ਹੀਰਾ, ਧਰਮ ਤਾਰ ਵਿੱਚ ਸਮਾਈ ਆ। ਜਿਨ੍ਹਾਂ ਦੇ ਸਿਰ ਤੇ ਪ੍ਰਭ ਨੇ ਬੰਨਾ ਚੀਰਾ, ਚੀਰੀ ਵਿਛੁੰਨੇ ਲੈ ਮਿਲਾਈ ਆ। ਭਗਤ ਕੀ ਹੁੰਦਾ? ਇੱਕ ਹੀਰਾ ਹੁੰਦਾ ਹੈ। ਹੀਰਾ ਜਮੇ ਠੰਡਾ ਹੁੰਦਾ, ਹੀਰਾ ਕਦੇ ਗਰਮ ਨਹੀਂ ਹੁੰਦਾ, ਹੀਰਾ ਕਦੇ ਗਰਮ ਨਹੀਂ ਹੁੰਦਾ। ਅਸੀਂ ਇੰਨੀ ਤੈਸ਼ ਵਿੱਚ, ਗਰਮੈਸ਼ ਵਿੱਚ ਆ ਜਾਂਦੇ ਹਾਂ ਯਾਰ। ਉਹ ਇੱਕ ਦੂਜੇ ਦੇ ਸਦਾ ਸਮਝਣ ਭੈਣ ਭਾਈ ਵੀਰਾ। ਕੀ ਸਮਝਣ ਇੱਕ ਦੂਜੇ ਨੂੰ? ਭਾਈ ਭੈਣ। ਇਹ ਅਸੂਲ ਆ ਉਸ ਪਰਮਾਤਮਾ ਦਾ। ਇੱਕ ਦੂਜੇ ਨੂੰ ਸਦਾ ਸਮਝਣ ਭੈਣ ਭਾਈ ਵੀਰਾ, ਪ੍ਰੇਮ ਮੁਹੱਬਤ ਵਿੱਚ ਬੁਲਾਈਆ। ਪ੍ਰੇਮ ਪਿਆਰ ਦੇ ਵਿੱਚ, ਮੁਹੱਬਤ ਦੇ ਵਿੱਚ ਇੱਕ ਦੂਸਰੇ ਨੂੰ ਬੁਲਾਉਣਾ ਹੈ, ਪ੍ਰੇਮ ਕਰਨਾ ਹੈ, ਕਿਸੇ ਨੂੰ ਤਾਨੇ ਮਿਹਣੇ ਨਹੀਂ ਦੇਣੇ ਹੈ। ਪ੍ਰੇਮ ਦੇ ਵਿੱਚ ਇੰਨਾ ਪਿਆਰ ਕਰਨਾ ਹੈ, ਭਗਤਾਂ ਨੇ ਭਗਤਾਂ ਦੇ ਵਿੱਚ ਆਪਸ ਵਿੱਚ ਇੰਨਾ ਪਿਆਰ ਕਰੋ। ਗੁਰਮੁਖ ਕਲਯੁਗ ਬਿਸਟਾ ਵਾਲਾ ਬਣੇ ਕੋਈ ਨਾ ਕੀੜਾ। ਕਿ ਕਲਯੁਗ ਦੇ ਬਿਸਟਾ ਵਾਲਾ ਕਿਤੇ ਕਾਲਾ ਕੀੜਾ ਨਾ ਬਣ ਜਿਓ। ਬਿਸਟਾ ਵਾਲਾ ਕੀੜਾ ਕਿਹੜਾ ਹੁੰਦਾ, ਆਪ ਜੀ ਸਭ ਜਾਣਦੇ ਹੋ। ਗੰਦੀ ਨਾਲੀ ਦਾ ਕੀੜਾ, ਕਿਤੇ ਉਹ ਨਾ ਬਣ ਜਿਓ। ਪ੍ਰੇਮ ਪਿਆਰ ਦੇ ਵਿੱਚ ਰਹਿਓ। ਹੰਸ ਰੂਪ ਲੈਣਾ ਬਦਲਾਈਆ, ਸੱਤ ਸੱਚ ਦਾ ਮਾਰਗ ਨਹੀਂ ਕੋਈ ਪੀੜਾ। ਜਿਹੜਾ ਸੱਤ ਦੀ ਔਰ ਸੱਚ ਦੀ ਮਰਿਆਦਾ ਵਿੱਚ ਹਮੇਸ਼ਾ ਰਹਿੰਦਾ ਹੈ, ਉਹਦਾ ਕਦੇ ਵੀ ਅੱਗੇ ਜਿਹੜੀ ਗਲੀ ਭੀੜੀ ਨਹੀਂ ਰਹਿ ਜਾਂਦੀ। ਭੀੜੀ ਗਲੀ ਨਾ ਕੋਈ ਵਿਖਾਈਆ। ਫੁੱਲ ਕਹਿਣ, ਫੁੱਲ ਭਗਤਾਂ ਨੂੰ ਨਸੀਹਤ ਦੇ ਰਿਹਾ। ਕੀ ਕਹਿੰਦੇ ਆ? ਫੁੱਲ ਕਹਿਣ, ਅਸੀਂ ਭਗਤਾਂ ਉੱਤੇ ਲਾਉਣੀ ਵਰਖਾ। ਭਗਤਾਂ ਉੱਤੇ ਕੀ ਲਾਉਣੀ ਹੈ? ਵਰਖਾ ਲਾਉਣੀ ਹੈ। ਪ੍ਰਭ ਦਿੱਤੀ ਮਾਨ ਵਡਿਆਈਆ। ਗੁਰਮੁਖੋ ਯਾਦ ਕਰ ਲੋ। ਕੀ ਯਾਦ ਕਰ ਲੋ? ਫੁੱਲ ਕੀ ਕਹਿੰਦਾ? ਗੁਰਮੁਖੋ ਯਾਦ ਕਰ ਲੋ, ਸਿੱਖ ਨੂੰ ਸਿੱਖ ਤਰਸਦਾ ਮਰ ਗਿਆ ਵਿੱਚ ਸਰਸਾ। ਇਹ ਵੇਲਾ ਯਾਦ ਤਾਂ ਕਰੋ ਕਿ ਅੱਜ ਅਸੀਂ ਜੇ ਵੰਡੀਆਂ ਪਾ ਕੇ ਬਹਿ ਗਏ, ਉਹ ਵੇਲਾ ਯਾਦ ਤਾਂ ਕਰੋ, ਉਸ ਵੇਲੇ ਕੀ ਹੋਇਆ ਸੀ। ਗੁਰਮੁਖੋ ਯਾਦ ਕਰ ਲੋ, ਸਿੱਖ ਨੂੰ ਸਿੱਖ ਤਰਸਦਾ ਮਰ ਗਿਆ ਵਿੱਚ ਸਰਸਾ। ਸਿੱਖ ਨਾਲ ਸਿੱਖ ਸਕਿਆ ਨਾ ਕੋਈ ਮਿਲਾਈਆ।
ਉਸ ਨੂੰ ਕੋਈ ਬਹੁਤਾ ਨਹੀਂ ਬੀਤਿਆ ਅਰਸਾ। ਇਹ ਵੇਲਾ ਆਉਣਾ ਹੈ ਜਦੋਂ ਸੰਸਾਰ ਨੇ ਖਤਮ ਹੋ ਜਾਣਾ ਹੈ। 11 ਲੱਖ ਦੀ ਆਬਾਦੀ ਨੇ ਰਹਿਣਾ ਸਿਰਫ, ਕੋਈ ਕਿਤੇ ਬਚੂ, ਕੋਈ ਕਿਤੇ ਬਚੂਗਾ, ਫੇਰ ਵੀ ਤਾਂ ਤਰਸੋਗੇ ਕਿ ਯਾਰ ਉਹ ਫਲਾਣਾ ਹੀ ਮਿਲ ਜਾਂਦਾ ਮੈਨੂੰ। ਪਰ ਅੱਜ ਅਸੀਂ ਇਕੱਠੇ ਨਹੀਂ ਹੁੰਦੇ, ਇੱਕ ਦੂਏ ਨੂੰ ਕਹਿੰਦੇ ਆ ਤੂੰ ਇਕੱਠਾ ਨਹੀਂ ਹੁੰਦਾ, ਪਰ ਅਸੀਂ ਆਪਣੇ ਆਪ ਨੂੰ ਕੀ ਕਰਦੇ ਆ? ਮੈਂ ਆਪਣੇ ਆਪ ਨੂੰ ਕੀ ਕਰਦਾ ਪਿਆ? ਅਸੀਂ ਦੂਸਰੇ ਨੂੰ ਕਹਿੰਦੇ ਆ ਤੂੰ ਇਕੱਠਾ ਨਹੀਂ ਹੁੰਦਾ, ਪਰ ਮੈਂ ਕੋਸ਼ਿਸ਼ ਨਹੀਂ ਕਰਦਾ ਪਿਆ। ਆਪਣੇ ਆਪ ਨੂੰ ਵੇਖੋ। ਹੁਣ ਵੀ ਤੁਹਾਡੇ ਉੱਤੇ ਪੈਣ ਵਾਲਾ ਪਰਚਾ, ਪਰਚੀਣ ਦਾ ਲੇਖਾ ਵੇਖ ਵਿਖਾਈਆ। ਜਨ ਭਗਤੋ ਤੁਹਾਡੇ ਵਿੱਚ ਨਿੰਦਿਆ ਵਾਲੀ ਹੋਵੇ ਕਦੇ ਨਾ ਚਰਚਾ। ਇਹ ਵੀ ਅਸੂਲ ਆ ਪ੍ਰਮਾਤਮਾ ਦਾ, ਜਾਂ ਨਿੰਦਿਆ ਕਰ ਲਈ ਜਾਂ ਸੁਣ ਲਈ, ਇੱਕੇ ਗੱਲ ਹੈ। ਜੋ ਨਿੰਦਕ ਹੋਵੇ ਉਸ ਨੂੰ ਬਾਹਰ ਕੱਢ ਕੇ ਦਿਓ ਵਿਖਾਈਆ। ਕਿਉਂ ਤੁਹਾਡਾ ਮਾਲਕ ਵਾਲੀ ਅਰਸ਼ਾ, ਅਰਸ਼ੀ ਪ੍ਰੀਤਮ ਨੂਰ ਇਲਾਹੀਆ। ਫੁੱਲ ਕਹਿਣ ਸਾਡੀ ਵੇਖੋ ਬਹਾਰ। ਫੁੱਲ ਕਹਿੰਦੇ ਸਾਡੇ ਵੱਲ ਤਾਂ ਵੇਖ ਲਓ, ਤੁਸੀਂ ਨਹੀਂ ਇਕੱਠੇ ਹੁੰਦੇ, ਸਾਡੇ ਵੱਲ ਵੇਖੋ। ਨਿਸ਼ਾਨ ਸਾਹਿਬ ਵੀ ਇਸੇ ਤਰ੍ਹਾਂ ਬੇਨਤੀ ਕਰਦਾ ਕਿ ਅਸੀਂ ਜੁਗਾਂ ਜੁਗਾਂ ਦੇ ਵਿਛੜੇ, ਅਸੀਂ ਇਕੱਠੇ ਹੋ ਕੇ ਸਬੂਤ ਦਿੰਨੇ ਆ, ਅਸੀਂ ਖੜੇ ਹੋ ਕੇ। ਪਰ ਭਗਤੋ ਤੁਸੀਂ ਤੇ ਮਾਨਸ ਤੁਰਦੇ ਫਿਰਦੇ, ਤੁਸੀਂ ਇਕੱਠੇ ਹੋ ਕੇ ਕਿਉਂ ਨਾ ਦਿਓ ਗਵਾਹੀ ਆ? ਤੁਸੀਂ ਇਕੱਠੇ ਹੋ ਕੇ ਗਵਾਹੀ ਨਹੀਂ ਦਿੰਦੇ, ਸਾਡੇ ਵੱਲ ਵੇਖੋ। ਫੁੱਲ ਵੀ ਇਸੇ ਤਰ੍ਹਾਂ ਬਿਆਨ ਕਰਦਾ। ਫੁੱਲ ਕੀ ਕਹਿੰਦਾ? ਫੁੱਲ ਕਹਿਣ ਸਾਡੀ ਵੇਖੋ ਬਹਾਰ, ਖੁਸ਼ੀਆਂ ਵਿੱਚ ਜਨਾਈਆ। ਜਨ ਭਗਤੋ ਭਗਤਾਂ ਨਾਲ ਕਰਨਾ ਪਿਆਰ। ਆਹ ਗੱਲ ਨੂੰ ਜੇ ਆਪਾਂ ਨਾਲ ਹੀ ਲੈ ਜਾਈਏ ਬੰਨ ਕੇ ਘਰ ਦੇ ਵਿੱਚ, ਤਾਂ ਸਾਡਾ ਕੁਝ ਨਹੀਂ ਜਾਂਦਾ। ਜਨ ਭਗਤੋ ਭਗਤਾਂ ਨਾਲ ਕਰਨਾ ਪਿਆਰ, ਮੁਹੱਬਤ ਮੁਹੱਬਤ ਵਿੱਚੋਂ ਪ੍ਰਗਟਾਈਆ। ਇੱਕੋ ਘਰ ਇੱਕੋ ਤੁਹਾਡਾ ਘਰ-ਬਾਰ। ਸਭ ਦਾ ਪਰਮਾਤਮਾ ਇੱਕ ਆ, ਵੱਖਰੀ ਕੋਈ ਗੱਲ ਨਹੀਂ, ਪਰ ਅਸੀਂ ਵੰਡੀਆਂ ਪਾਈਆਂ। ਸਾਡੀ ਉਹਦੇ ਨਾਲ ਨਹੀਂ ਬਣਦੀ, ਉਹਨਾਂ ਮੇਰੀ ਜ਼ਮੀਨ ਦੱਬ ਲਈ, ਉਹਦਾ ਮੇਰੇ ਨਾਲ ਆਹ ਹੋ ਗਿਆ। ਪਰ ਸਭ ਇੱਥੇ ਰਹਿ ਜਾਣਾ, ਇਹ ਕਹਾਣੀਆਂ ਸਭ ਇੱਥੇ ਸਮੇਟੀਆਂ ਜਾਣੀਆਂ, ਪਰ ਜਾਣਾ ਸਭ ਨੇ ਇੱਕ ਘਰ, ਇੱਕ ਪਰਮਾਤਮਾ ਦੇ ਚਰਨਾਂ 'ਚ ਜਾਣਾ। ਇੱਕੋ ਗ੍ਰਹਿ ਨਜ਼ਰੀ ਆਈਆ, ਇੱਕੋ ਦੇ ਤੁਸੀਂ ਸੁੱਤ ਦੁਲਾਰ। ਪਿਤਾ ਪੁਰਖ ਕਾਲ ਇੱਕ ਖਵਾਈਆ, ਅੱਗੇ ਨੂੰ ਝਗੜੇ ਛੱਡ ਦਿਓ ਸੰਸਾਰ। ਇਸ ਨੂੰ ਅੱਜ ਤੋਂ ਲਾਗੂ ਕਰ ਲਓ, ਇਕੱਠੇ ਹੋ ਕੇ ਸਬੂਤ ਦਿਓ। ਝਗੜਿਆਂ ਵਿੱਚ ਹੱਥ ਕਿਛ ਨਾ ਆਈਆ, ਅੰਦਰੋਂ ਹੋਵੇ ਨਾ ਕੋਈ ਦੁਖਿਆਰ।
ਅੰਦਰੋਂ ਵੀ ਕੋਈ ਦੁਖਿਆਰ ਨਾ ਹੋਵੇ। ਖੁਸ਼ੀਆਂ ਵਿੱਚ ਆਪਣਾ ਝੱਟ ਲੰਘਾਈਆ। ਕਿਉਂ ਤੁਸੀਂ ਬਸਦੇ ਉਸ ਪ੍ਰਭੂ ਦੇ ਦਰਬਾਰ, ਜਿੱਥੇ ਪੰਜ ਦਰਬਾਰੀ ਦੇਣ ਗਵਾਹੀਆ। ਫੁੱਲ ਕਹਿਣ ਸਾਡੀ ਪੁਨਾ ਪੁਨਾ ਨਿਮਸ਼ਕਾਰ, ਨਿਉ ਨਿਉ ਸੀਸ ਝੁਕਾਈਆ। ਪਹਿਲੀ ਹਾੜ ਨੂੰ ਹਰ ਸੰਗਤ ਨੂੰ ਕਰੋ ਨਿਮਸ਼ਕਾਰ, ਨਿਉ ਨਿਉ ਸੀਸ ਝੁਕਾਈਆ। ਸ਼ਬਦ ਦੇਵੇ। ਫੁੱਲ ਕੀ ਕਹਿੰਦਾ ਹੁਣ? ਜੇ ਤੁਸੀਂ ਛੱਡ ਨਹੀਂ ਸਕਦੇ ਹੰਕਾਰ, ਮੈਂ ਨਿਮਾਣਾ ਹੋ ਕੇ ਸੇਵ ਕਮਾਈਆ। ਮੈਂ ਨਿਮਾਣਾ ਹੋ ਕੇ ਸੇਵਾ ਕਮਾ ਲੈਣਾ, ਜੇ ਤੁਸੀਂ ਨਹੀਂ ਛੱਡ ਸਕਦੇ ਜੇ। ਫੇਰ ਤੁਸੀਂ ਪ੍ਰਭੂ ਦੇ ਬਣਿਓ ਸਿਕਦਾਰ, ਸਿਰ ਹਉਮੈ ਵਾਲਾ ਤਾਜ ਟਿਕਾਈਆ। ਸਤਿਗੁਰ ਚਾਕਰ ਬਣੇ ਹੋਵੇ ਖਿਦਮਤਗਾਰ, ਸੇਵਕ ਸੇਵਾ ਸੱਚ ਕਮਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਰੰਗ ਆਪ ਰੰਗਾਈਆ। ਸੋ ਹਰ ਸੰਗਤ ਜੀ, ਸਮੇਂ ਨੂੰ ਮੁੱਖ ਰੱਖਦੇ ਹੋਇਆਂ ਦਾਸ ਇੱਥੇ ਹੀ ਖਿਮਾ ਚਾਹਵੇਗਾ। ਇੱਕੋ ਇੱਕ ਮੈਂ ਬੇਨਤੀ ਕਰਾਂਗਾ, ਪਰਮਾਤਮਾ ਦਾ ਜਿਹੜਾ ਅਸੂਲ ਨੇ, ਉਹੀ ਰੱਬ ਦਾ ਨਾਂ ਆ। ਜੇ ਅਸੀਂ ਪੰਜ ਜੈਕਾਰੇ ਲਾ ਕੇ ਮੰਦਰਾਂ, ਮਸੀਤਾਂ, ਗੁਰਦੁਆਰਿਆਂ 'ਚ ਜਾ ਕੇ ਜਿੰਨਾ ਮਰਜ਼ੀ ਆਪਾਂ ਨਾਮ ਜਪ ਲਈਏ, ਤੇ ਜੇ ਅਸੀਂ ਇੱਕ ਅਕਾਲ ਪੁਰਖ ਦੇ ਬੱਚੇ ਹੋਣ ਦਾ ਸਬੂਤ ਨਾ ਦਿੱਤਾ, ਤਾਂ ਉਹਦਾ ਕੋਈ ਫਾਇਦਾ ਨਹੀਂ। ਸੋ ਦਾਸ ਖਿਮਾ ਚਾਹੁੰਦਾ, ਹਰਬਾਣੀ ਸਾਂਝੀ ਕਰਦਿਆਂ ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਮਾਫੀ ਚਾਹਾਂਗਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।